ਤੁਹਾਨੂੰ ਕਿੱਦਾਂ ਦਾ ਫੀਲ ਹੋ ਵਿਆਹ ਹੋਣ ਤੋਂ ਬਾਅਦ, ਚਲੋ ਵੀ ਆਪਣਾ ਕਮੇਟੀ ਦੁਆਰਾ ਤੁਹਾਡਾ ਵਿਆਹ ਕਰਵਾਇਆ ਗਿਆ ਹੈ?
ਹਾਂਜੀ, ਆਪਣਾ ਸਾਹਮਣੇ ਖੜਾ ਬੰਦਾ ਜਿਹਨੇ ਕਰਵਾਇਆ ਰਿਸ਼ਤਾ। ਹਾਂਜੀ।
ਕਮੇਟੀ ਦਾ ਬਹੁਤ ਧੰਨਵਾਦ ਜੀ। ਵਧੀਆ ਪ੍ਰੋਗਰਾਮ।
ਤੂੰ ਲੈ ਹੁਣ ਤੂੰ।
ਜਿਹੜਾ ਅੱਜ ਸਮੂਹ ਸ਼ਾਦੀਆਂ ਦਾ 29ਵਾਂ ਪ੍ਰੋਗਰਾਮ ਵਿੱਚ ਤੁਹਾਡਾ ਵਿਆਹ ਸ਼ਾਦੀ ਕਰਵਾਈ ਗਈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਕਰਵਾਈ ਗਈ। ਉਹ ਭਰਾਵਾ ਭੁੱਲ ਗਿਆ।
ਤੁਸੀਂ ਬੋਲ ਦਿਓ, ਬੋਲੋ।
ਬਹੁਤ ਵਧੀਆ ਕਰਵਾਈ ਗਈ ਹੈ, ਕੋਈ ਮੰਗ ਨਹੀਂ ਸੀਗੀ।
ਠੀਕ ਹੈ ਜੀ। ਕਿੱਦਾਂ ਦਾ ਪ੍ਰੋਗਰਾਮ ਲੱਗਿਆ ਤੁਹਾਨੂੰ?
ਵਧੀਆ ਲੱਗਿਆ ਜੀ।
ਪ੍ਰੋਗਰਾਮ ਵਧੀਆ ਸੀਗਾ ਜੀ?
ਹਾਂਜੀ।
ਇਹ ਕਮੇਟੀ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਮੇਟੀ ਕਿੱਦਾਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ। ਕਮੇਟੀ ਦਾ ਧੰਨਵਾਦ ਹੈ।
ਹਾਂਜੀ, ਜਿਹੜਾ ਸਮੂਹ ਸ਼ਾਦੀਆਂ 29ਵਾਂ ਪ੍ਰੋਗਰਾਮ ਕਰਵਾਇਆ ਗਿਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਕੋਟਕਪੂਰਾ ਸੋਸ਼ਲ ਵੈਲਫੇਅਰ ਕੌਂਸਲ ਦੇ ਪ੍ਰਧਾਨ ਮਨਮੋਹਨ ਸ਼ਰਮਾ ਜੀ ਦੀ ਅਗਵਾਈ 'ਚ ਅੱਜ 29ਵਾਂ ਜਿਹੜਾ 21 ਸਮੂਹਿਕ ਜੋੜਿਆਂ ਦਾ ਵਿਆਹ ਸਮਾਗਮ ਹੋਇਆ, ਉਹ ਸਫਲਤਾਪੂਰਵਕ ਨੇਪਰੇ ਚੜ ਗਿਆ ਹੈ। ਭਾਈ ਹਰਨੇਕ ਸਿੰਘ ਭੱਟੀ ਜੀ ਦਾ ਭੁਝੰਗੀ ਜੱਥਾ, ਉਹਨਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਨੰਦ ਕਾਰਜ ਦੀਆਂ ਰਸਮਾਂ ਨਿਭਾਈਆਂ ਨੇ। ਜਿਹੜੇ ਵਿਆਂਦਰ ਜੋੜੇ ਨੇ, ਉਹਨਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਛੋਟੇ ਭਰਾ ਐਡਵੋਕੇਟ ਵੀਰਿੰਦਰ ਸਿੰਘ, ਉਹਨਾਂ ਦੇ ਪੀਆਰਓ ਮਨਪ੍ਰੀਤ ਸਿੰਘ ਮਣੀ ਧਾਲੀਵਾਲ, ਉਹਨਾਂ ਦੇ ਓਐਸਡੀ ਸਾਧੂ ਰਾਮ ਕੁਸਲਾਈ ਸਮੇਤ ਜਿੰਨੀਆਂ ਵੀ ਹੋਰ ਪ੍ਰਬੰਧਕ ਵੀਰ ਪਹੁੰਚੇ ਸਨ, ਉਹਨਾਂ ਨੇ ਉਹਨਾਂ ਸਹਿਯੋਗੀ ਸੱਜਣਾ ਦਾ ਨਾਲ ਸਨਮਾਨ ਵੀ ਕੀਤਾ, ਵਿਆਂਦਰ ਜੋੜਿਆਂ ਨੂੰ ਆਸ਼ੀਰਵਾਦ ਦਿੱਤਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮੁਬਾਰਕਬਾਦ ਦਿੱਤੀ।
ਠੀਕ ਹੈ ਜੀ, ਧੰਨਵਾਦ ਜੀ।